ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਕੁੱਲ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਦਾ ਜੋ ਮੈਡੀਕਲ ਕੈਂਪ ਸੰਤ ਬਾਬਾ ਗੁਰਦੇਵ ਸਿੰਘ ਜੀ ਦੇ ਸਥਾਨ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ। ਅੱਜ ਦਾ ਮੈਡੀਕਲ ਕੈਂਪ ਸਿੱਖ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਅਤੇ ਲਿਵਾ- ਲਿਵਾਸਾ ਹਸਪੀਟਲ ਦੇ ਸਹਿਯੋਗ ਨਾਲ ਸਤਿਕਾਰਯੋਗ ਬੀਬੀ ਕਿਰਨਜੀਤ ਕੌਰ ਜੀ, ਨੰਦ ਜੀ ਅਤੇ ਬੀਬੀ ਬਲਜੀਤ ਕੌਰ ਜੀ ਦੇ ਸਹਿਯੋਗ ਨਾਲ, ਉਹਨਾਂ ਦੇ ਉਪਰਾਲੇ ਨਾਲ ਇਹ ਮੈਡੀਕਲ ਕੈਂਪ ਲਵਾਇਆ ਜਾ ਰਿਹਾ ਹੈ। ਔਰ ਸਮੇਂ ਦੀ ਲੋੜ ਆ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਜਿਹੜੇ ਵੱਧ ਤੋਂ ਵੱਧ ਲਵਾਏ ਜਾਣ, ਤਾਂ ਕਿ ਸੰਗਤਾਂ ਉਹਦਾ ਜਿਹੜਾ ਕਿ ਲਾਭ ਉਠਾ ਸਕਣ। ਅੱਜ ਦਾ ਸਮਾਗਮ ਜੋ ਕਿ ਸਿੱਖ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ, ਸਿੱਖ ਵੈਲਫੇਅਰ ਸੁਸਾਇਟੀ ਸੰਨ ਉੱਨੀ ਸੌ ਬਾਨਵੇਂ ਦੇ ਵਿੱਚ ਸਰਦਾਰ ਅਜਵਿੰਦਰ ਸਿੰਘ ਜੀ ਦੀ ਪ੍ਰਧਾਨਗੀ ਹੇਠ, ਸੰਤ ਅਨੂਪ ਸਿੰਘ ਜੀ ਦੀ ਸਰਪ੍ਰਸਤੀ ਹੇਠ ਤੇ ਮਹਾਨ ਤਾਰਾ ਸਿੰਘ ਦੇ ਆਸ਼ੀਰਵਾਦ ਸਦਕਾ ਉੱਨੀ ਸੌ ਬਾਨਵੇਂ ਦੇ ਵਿੱਚ ਹੋਂਦ ਵਿੱਚ ਆਈ ਅਤੇ ਸਰਦਾਰ ਅਜਵਿੰਦਰ ਸਿੰਘ ਜੀ ਨੇ ਉਸ ਵਕਤ ਇੱਕ ਮਹਾਨ ਕੀਰਤਨ ਦਰਬਾਰ ਹੁਸ਼ਿਆਰਪੁਰ ਰੋਸ਼ਨ ਗਰਾਊਂਡ ਵਿਖੇ ਕਰਵਾਇਆ ਜਾ- ਕਰਵਾਇਆ ਗਿਆ, ਜੋ ਕਿ ਅੱਜ ਤੱਕ ਨਿਰੰਤਰ ਚੱਲਿਆ ਆ ਰਿਹਾ ਹੈ। ਔਰ ਸਿੱਖ ਵੈਲਫੇਅਰ ਸੁਸਾਇਟੀ ਦੇ ਨਾਲ ਤਕਰੀਬਨ ਚਾਲੀ ਤੋਂ ਪੰਜਾਹ ਸੁਸਾਇਟੀਆਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ, ਜੋ ਕਿ ਇਸ ਤਰ੍ਹਾਂ ਦੇ ਸਮਾਗਮ ਔਰ ਉਪਰਾਲੇ ਕਰਦੀਆਂ ਰਹਿੰਦੀਆਂ ਨੇ। ਔਰ ਸਰਦਾਰ ਅਜਵਿੰਦਰ ਸਿੰਘ ਜੀ ਦੀ ਇੱਕ ਵਧੀਆ ਸੋਚ ਸੀ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ, ਹਰ ਪੱਖ ਤੋਂ ਹਮੇਸ਼ਾ ਹੀ ਜਿਹੜਾ ਕਿ ਉਹ ਸਮਾਜ ਦੇ ਵਿੱਚ ਵਿਚਰਦੇ ਸਨ ਔਰ ਸਮਾਜ ਨੂੰ ਚੰਗੀ ਸੇਧ ਦਿੰਦੇ ਆਏ। ਔਰ ਸਰਦਾਰ ਅਜਵਿੰਦਰ ਸਿੰਘ ਜੀ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਜੋ ਸਿੱਖ ਵੈਲਫੇਅਰ ਸੁਸਾਇਟੀ ਦੀ ਪ੍ਰਧਾਨਗੀ ਜਿਹੜੀ ਸਰਦਾਰ ਅਜਵਿੰਦਰ ਸਿੰਘ ਜੀ ਕਰਦੇ ਸਨ, ਅੱਜ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਜੀ ਉਹ ਸੇਵਾਵਾਂ ਨਿਭਾ ਰਹੇ ਨੇ ਔਰ ਉਸੇ ਤਰ੍ਹਾਂ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਉਸੇ ਤਰ੍ਹਾਂ ਸੁਸਾਇਟੀ ਨੂੰ ਅੱਗੇ ਲੈ ਕੇ ਜਾ ਰਹੇ ਨੇ। ਜਿਸ ਤਰ੍ਹਾਂ ਸੁਸਾਇਟੀ ਪਹਿਲਾਂ ਕੀਰਤਨ ਦਰਬਾਰ ਕਰਾਉਂਦੀ, ਸਮਾਜ ਸੇਵੀ ਕੰਮਾਂ ਦੇ ਵਿੱਚ ਮੈਡੀਕਲ ਕੈਂਪ ਲਾਉਣੇ ਔਰ ਹਸਪੀਟਲਾਂ ਦੇ ਵਿੱਚ ਜਾ ਕੇ ਹੈਲਪ ਕਰਨੀ, ਸਕੂਲਾਂ 'ਚ ਜਾ ਕੇ ਬੱਚਿਆਂ ਦੀਆਂ ਫੀਸਾਂ ਦੇਣੀਆਂ, ਔਰ ਉਹ ਨਿਰੰਤਰ ਸਾਰੇ ਪ੍ਰੋਗਰਾਮ ਜਿਹੜੇ ਚੱਲ ਰਹੇ ਨੇ। ਔਰ ਇਸੇ ਤਰ੍ਹਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਆਪਣਾ ਆਸ਼ੀਰਵਾਦ ਸੁਸਾਇਟੀ ਦੇ ਸਿਰ ਤੇ ਰੱਖਿਓ ਔਰ ਇਸ ਤਰ੍ਹਾਂ ਜਿਹੜਾ ਕਿ ਸੁਸਾਇਟੀ ਸਾਰੀ ਜਿਹੜੀ ਹੈ ਇਹ ਕੰਮ ਕਰਦੀ ਰਹੇ। ਔਰ ਮੈਂ ਵਿਸ਼ੇਸ਼ ਤੌਰ ਤੇ ਸੰਤ ਬਾਬਾ ਗੁਰਦੇਵ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਵੀ ਅੱਜ ਦੇ ਕੈਂਪ ਵਿੱਚ ਪੂਰਨ ਸਹਿਯੋਗ, ਔਰ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਿੱਖ ਵੈਲਫੇਅਰ ਸੁਸਾਇਟੀ ਦੇ ਸੀਨੀਅਰ ਜਿਹੜੇ ਆਗੂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਕਮਲਜੀਤ ਸਿੰਘ ਜੀ ਭੂਪਾ, ਸਰਦਾਰ ਓਂਕਾਰ ਸਿੰਘ ਜੀ ਸੀਨੀਅਰ ਲੀਡਰ, ਇਹ ਵੀ ਸੀਨੀਅਰ ਜਿਹੜੇ ਸਾਡੇ ਸਾਥੀ ਨੇ, ਉਹ ਵੀ ਆਏ ਨੇ। ਔਰ ਅਖੀਰ ਦੇ ਵਿੱਚ ਇੱਕ ਵਾਰ ਫਿਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਕੁੱਲ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਦੇ ਹੈੱਡਕੁਆਟਰ ਗੁਰਦੁਆਰਾ ਸਿੰਘ ਸਭਾ ਛਾਉਣੀ ਨਿਹੰਗ ਸਿੰਘਾਂ, ਬਜਵਾੜਾ ਕਲਾਂ, ਊਨਾ ਰੋਡ, ਹੁਸ਼ਿਆਰਪੁਰ ਵਿਖੇ ਸਤਿਗੁਰੂ ਜੀ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸਤਿਗੁਰੂ ਜੀ ਦੇ ਅੰਮ੍ਰਿਤ ਰਸ ਗੁਰਬਾਣੀ ਦੇ ਕੀਰਤਨ ਚੱਲ ਰਹੇ ਹਨ, ਗੁਰੂ ਕੇ ਲੰਗਰ ਚੱਲ ਰਹੇ ਹਨ। ਉੱਥੇ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਤੇ ਲਿਵਾਸਕਾ ਹਸਪੀਟਲ ਵੱਲੋਂ ਮੈਡੀਕਲ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਬਿਮਾਰੀਆਂ ਦੇ ਚੈੱਕਅਪ ਕੀਤੀ ਜਾ ਰਹੀ ਹੈ। ਸੋ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ, ਸਮੂਹ ਸਿੱਖ ਵੈਲਫੇਅਰ ਸੁਸਾਇਟੀ ਦਾ, ਸਮੂਹ ਲਵਾਸਕਾ ਸਟਾਫ ਦਾ, ਸਾਡੇ ਆਨੰਦ ਜੀ, ਬੀਬੀ ਕਰਨਜੋਤ ਕੌਰ ਜੀ, ਬੀਬੀ ਬਲਜੀਤ ਕੌਰ ਜੀ, ਸਰਦਾਰ ਅਵਤਾਰ ਸਿੰਘ ਜੀ ਜੌਲ, ਸਰਦਾਰ ਕਮਲਜੀਤ ਸਿੰਘ ਜੀ ਭੂਪਾ, ਸਰਦਾਰ ਓਂਕਾਰ ਸਿੰਘ ਜੀ, ਸਾਰਿਆਂ ਨੇ ਆ ਕਰਕੇ ਸਹਿਯੋਗ ਦਿੱਤਾ। ਸੋ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਸ- ਸੰਗਤਾਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਹਾਨ ਪਰਉਪਕਾਰ ਕਰਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਸਾਨੂੰ ਗੁਲਾਮੀ ਦੀਆਂ ਜੂੜੇ ਤੋਂ, ਗੁਲਾਮੀ ਦਾ ਜੂੜਾ ਵੱਢ ਕੇ ਸਾਨੂੰ ਗੁਲਾਮੀ ਤੋਂ ਨਿਜਾਤ ਦਵਾਈ। ਚੌਦਾਂ ਜੰਗਾਂ ਲੜ ਕੇ ਆਪਣੇ ਮਾਤਾ ਪਿਤਾ ਤੇ ਆਪਣੇ ਪੁੱਤਰ ਸ਼ਹੀਦ ਕਰਵਾ ਕਰਕੇ ਸੱਤ ਸੌ ਸੱਤ ਸੌ ਨੌਂ ਸਾਲ ਮੁਗਲ ਸਲਤਨਤ ਦਾ ਮਲੀਆ ਮੇਟ ਕਰਕੇ, ਧਰਮ ਯੁੱਧ ਲੜ ਕੇ ਸਤਿਗੁਰੂ ਜੀ ਦਾ ਜੋ ਵੀ ਮਿਸ਼ਨ ਸੀਗਾ, ਉਹ ਕਿਸੇ ਦੇ ਖਿਲਾਫ ਨਹੀਂ ਸੀ, ਕਿਸੇ ਧਰਮ, ਕਿਸੇ ਜਾਤ ਦੇ ਖਿਲਾਫ ਨਹੀਂ ਸੀ। ਜ਼ੁਲਮ ਦੇ ਖਿਲਾਫ, ਜਿਹੜੇ ਜ਼ੁਲਮ ਕਰਦੇ ਸਨ, ਉਹਨਾਂ ਦੇ ਖਿਲਾਫ ਸਤਿਗੁਰੂ ਜੀ ਨੇ ਚੌਦਾਂ ਧਰਮ ਯੁੱਧ ਲੜੇ ਅਤੇ ਜਿੱਤ ਪ੍ਰਾਪਤ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਰ ਜੋਰੂ ਜ਼ਮੀਨ ਦੇ ਖਾਤਰ ਕੋਈ ਵੀ ਜੰਗ ਨਹੀਂ ਸੀ। ਮਾਨਵਤਾ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਸਤਿਗੁਰੂ ਜੀ ਨੇ ਬਲੀਦਾਨ ਦਿੱਤਾ। ਸੋ ਸਾਰੇ ਸੰਸਾਰ ਨੂੰ, ਸਾਡੇ ਸਾਰੇ ਦੇਸ਼ ਨੂੰ ਇਹ ਉਹਨਾਂ ਦੇ ਮਹਾਨ ਪਰਉਪਕਾਰ ਯਾਦ ਰੱਖਣੇ ਚਾਹੀਦੇ ਆ।
ਤੇ ਸਾਡੇ ਪਾਰਲੀਮੈਂਟ ਤੇ ਤਾਂ ਹੀ ਤਿਰੰਗਾ ਝੰਡਾ ਝੁੱਲ ਰਿਹਾ। ਗੁਰੂ ਸਾਹਿਬ ਜੀ ਨੇ ਮਹਾਨ ਪਰਉਪਕਾਰ ਕੀਤੇ ਹਨ। ਅੱਜ ਸਾਡੇ ਮੰਦਰਾਂ ਵਿੱਚ ਪੂਜਾ ਹੋ ਰਹੀ ਹੈ, ਸਾਡੇ ਗੁਰਦੁਆਰਿਆਂ ਵਿੱਚ ਕੀਰਤਨ ਚੱਲ ਰਹੇ ਹਨ। ਸਾਰੇ ਧਰਮ ਆਪੋ ਆਪਣੀ ਆਜ਼ਾਦੀ ਦੇ ਨਾਲ ਆਪੋ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਹਨ। ਇਹ ਸਾਰਾ ਮਹਾਨ ਪਰਉਪਕਾਰ ਗੁਰੂ ਸਾਹਿਬ ਜੀ ਨੇ ਆਪਣਾ ਸਾਰਾ ਸਰਬੰਸ ਦਾਨ ਕਰਕੇ ਸਾਡੇ ਤੇ ਕਿਰਪਾ ਕੀਤੀ ਹੈ, ਪਰਉਪਕਾਰ ਕੀਤਾ ਹੈ। ਸੋ ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰਨੇ ਦੀ ਲੋੜ ਹੈ। ਦਾਸ ਵੱਲੋਂ Hoshiarpur Fast Live ਦੇ ਸਰਦਾਰ ਸਤੀਸ਼ ਸ੍ਰੀ ਸਤੀਸ਼ ਸ਼ਰਮਾ ਜੀ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਗੁਰੂ ਉਪਦੇਸ਼ ਨੂੰ ਅਤੇ ਸਾਡੇ ਮੈਸੇਜ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣਾ ਹੈ। ਸੋ ਸਾਰੇ ਵਿਸ਼ਵ ਦੇ ਸੰਗਤਾਂ ਨੂੰ, ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਮ, ਕੀ ਨਾਂ ਹੈ ਜੀ?
ਮੇਰਾ ਨਾਮ ਸਵਿਤਾ ਸ਼ਰਮਾ ਹੈ, ਮੈਂ ਇਸ ਪਿੰਡ ਹਰੀਕ੍ਰਿਸ਼ਨ ਨਗਰ ਦੀ ਸਰਪੰਚ ਹਾਂ।
ਅੱਜ ਜੋ ਗੁਰਦੁਆਰਾ ਸਾਹਿਬ ਵਿੱਚ ਲਿਵਾਸਾ ਹਸਪੀਟਲ ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਕੈਂਪ ਹਰੀਕ੍ਰਿਸ਼ਨ ਨਗਰ ਵਿੱਚ ਲਗਾਇਆ ਗਿਆ ਸਿੱਖ ਅ, ਗੁਰਦੁਆਰੇ ਦੇ ਵਿੱਚ ਤੇ ਗੁਰੂ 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 ਗੋਬਿੰਦ ਸਿੰਘ ਜੀ ਦੇ ਅ, ਆਪਣੇ ਜਨਮ ਦਿਨ ਦੇ ਦਿਹਾੜੇ ਤੇ ਲਗਾਇਆ ਗਿਆ ਹੈ। ਇਹ ਸਿੱਖ ਵੈਲਫੇਅਰ ਸੁਸਾਇਟੀ ਤੇ ਲਿਵਾਸਾ ਹਸਪੀਟਲ ਵੱਲੋਂ ਪੂਰੇ ਸਹਿਯੋਗ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ। ਇਹਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਹੋ ਰਿਹਾ ਤੇ ਇਹਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ।
ਮੈਡੀਕਲ ਚ ਕਿਹੜੀ ਕਿਹੜੀ ਬਿਮਾਰੀ ਦਾ ਚੈੱਕਅਪ ਹੋ ਰਿਹਾ ਹੈ?
ਇੱਥੇ E C G, B P, sugar ਤੇ ਆਪਣੇ ਇਹਨਾਂ ਬਾਰੇ ਚੈੱਕਅਪ ਹੋਏ ਜਾ ਕੀਤੇ ਜਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਨੀ ਆ ਤੇ ਨਾਲ ਹੀ ਅੱਜ ਅਸੀਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਦੇ ਗੁਰਦੁਆਰੇ ਬਾਬਾ ਫਤਿਹ ਸਿੰਘ ਤਰਨਾ ਦਲ ਵਾਲੇ ਊਨਾ ਰੋਡ ਬਜਵਾੜਾ ਵਿਖੇ ਇਕੱਤਰ ਹੋਏ ਆ। ਅੱਜ ਇੱਥੇ ਅਹ, ਸਿੱਖ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ, ਲਿਵਾਸਾ ਹਸਪੀਟਲ ਦੇ ਕੋਆਪਰੇਟ ਕਰਨ ਨਾਲ ਅੱਜ ਅਸੀਂ ਇੱਥੇ ਇੱਕ free medical camp checkup camp ਲਗਵਾਇਆ ਗਿਆ, ਜਿਸ ਵਿੱਚ E C G ਤੇ ਸ਼ੂਗਰ, B P ਦੇ ਟੈਸਟ ਹੋ ਰਹੇ ਆ ਤੇ ਅਠਵੰਜਾ ਅਬਵ ਸੀਨੀਅਰ ਸਿਟੀਜ਼ਨ ਕਾਰਡ ਬਣਾਏ ਜਾ ਰਹੇ ਆ, ਜਿਸ ਦੇ ਵਿੱਚ ਲਿਵਾਸਾ ਹਸਪੀਟਲ ਦੀ O P D fees ਦੁਬਾਰਾ ਇੱਕ ਸਾਲ ਤੱਕ ਨਹੀਂ ਲੱਗੂਗੀ। ਤੇ ਜੋ ਕਿ ਸਾਨੂੰ ਡਾਕਟਰ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਉੱਥੇ ਬਲੱਡ ਟੈਸਟ ਵੀ ਕਰਾਏ ਜਾਣ ਤਾਂ ਉੱਥੇ ਪੰਜਾਹ ਪਰਸੈਂਟ ਡਿਸਕਾਊਂਟ ਵੀ ਦਿੱਤਾ ਜਾਊਗਾ ਜਾਂ ਪੰਦਰਾਂ ਪਰਸੈਂਟ, ਜੋ ਵੀ ਇਹਨਾਂ ਦਾ ਉੱਥੇ ਜਾ ਕੇ ਪਤਾ ਲੱਗੇਗਾ। ਤੇ ਨਾਲ ਹੀ ਆਯੁਸ਼ਮਾਨ ਕਾਰਡ ਵੀ ਬਣਾਏ ਜਾ ਰਹੇ ਆ। ਤੇ ਸਾਰੀ ਸੰਗਤ ਨੂੰ ਮੈਂ ਅਪੀਲ ਕਰਨਾ ਚਾਹੁੰਦੀ ਆ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਹੇਵੰਦ ਲਾਹਾ ਉਠਾਉਣ, ਤਾਂ ਜੋ ਇੱਥੇ ਇਕੱਤਰ ਹੋ ਕੇ ਆਪਣੇ ਇਸ ਕੈਂਪ ਦਾ ਅਹ, ਜੋ ਵੀ ਹੈਗਾ ਕਿ ਅਹ, ਲਾਹਾ ਹੈਗਾ, ਜਲਦੀ ਤੋਂ ਜਲਦੀ ਉਠਾਉਣ ਦੀ ਕੋਸ਼ਿਸ਼ ਕਰਨ। ਤੇ ਸਾਰੀ ਸੰਗਤ ਨੂੰ ਮੈਂ ਕਹਿੰਦੀ ਹਾਂ ਕਿ ਜਲਦੀ ਤੋਂ ਜਲਦੀ ਤਿੰਨ ਵਜੇ ਤੱਕ ਇਹ ਕੈਂਪ ਇੱਥੇ ਹੈਗਾ ਤੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਆ ਕੇ ਇਸ ਕੈਂਪ ਦਾ ਜ- ਲਾਹਾ ਉਠਾਉਣ ਜੀ।
जो मेडिकल कैंप लगा है, उसमें कौन कौन सी बीमारी का टेस्ट हो रहा है?
ਅੱਛਾ, ਪਹਿਲਾਂ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਗੁਰਪੁਰਬ ਦੇ ਉਹਦੇ ਕਰਕੇ ਸਾਡੇ ਲਿਵਾਸਾ ਹਸਪੀਟਲ ਨੇ ਇੱਕ ਕੈਂਪ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਇੱਥੇ ਲੋਕਾਂ ਦਾ ਫ੍ਰੀ ਬੀਪੀ, ਚੈੱਕ ਕੀਤਾ ਜਾ ਰਿਹਾ ਹੈ ਤੇ ਸ਼ੂਗਰ ਚੈੱਕ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਈਸੀਜੀਆਂ ਕਰਵਾਈ ਜਾ ਰਹੀ ਹੈ ਤੇ ਪੇਸ਼ੈਂਟਸ ਨੂੰ ਅਲੱਗ-ਅਲੱਗ ਬਿਮਾਰੀਆਂ ਕਰਕੇ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਜਿਹਦਾ ਪੇਸ਼ੈਂਟਸ ਕਾਫੀ ਲਾਭ ਲੈ ਰਹੇ ਹੈ। ਤੇ ਮੈਡੀਕਲ ਕੈਂਪ ਦੇ ਨਾਲ ਨਾਲ ਸਾਡੇ ਹਸਪੀਟਲ ਵੱਲੋਂ ਇੱਕ ਗੋਲਡਨ ਏਜ ਹੈਲਥ ਕਾਰਡ ਵੀ ਬਣਾਏ ਜਾ ਰਹੇ ਹੈ, ਜੋ ਕਿ ਸੀਨੀਅਰ ਸਿਟੀਜ਼ਨ ਹੈਲਥ ਕਾਰਡ ਹੈ। ਅਠਵੰਜਾ ਇਅਰਸ ਤੋਂ ਅਬਵ ਵਾਲਿਆਂ ਦੇ ਬਣ ਰਹੇ ਹੈ ਤੇ ਉਹ ਕਾਰਡ ਵਿੱਚ ਵੀ ਕਾਫੀ ਬੈਨੀਫਿਟਸ ਪ੍ਰੋਵਾਈਡ ਕੀਤੇ ਜਾ ਰਹੇ ਹੈ ਪੇਸ਼ੈਂਟਸ ਨੂੰ।
ਕਿਆ ਬੈਨੀਫਿਟ ਹੈ ਕਾਰਡ ਦੇ?
ਜਿੱਦਾਂ ਇਸ ਕਾਰਡ ਵਿੱਚ ਕੰਸਲਟ ਕੰਸਲਟੈਂਟ ਦੀ ਕੰਸਲਟੇਸ਼ਨ ਫ੍ਰੀ ਹੈ ਤੇ ਉਸ ਤੋਂ ਬਾਅਦ ਫਿਜ਼ੀਓਥੈਰੇਪਿਸਟ ਨੂੰ ਮਿਲ ਸਕਦੇ ਆ, ਡਾਈਟੀਸ਼ੀਅਨ ਨੂੰ, then ਉਸ ਤੋਂ ਬਾਅਦ ਐਂਬੂਲੈਂਸ ਸਰਵਿਸ ਫ੍ਰੀ ਹੈ ਤੇ ਹੋਰ ਵੀ ਕਾਫੀ ਜਿੱਦਾਂ ਟੈਸਟ ਵਗੈਰਾ ਹੋ ਗਏ ਤੇ ਈਸੀਜੀਆਂ ਕਰਵਾਈ ਜਾਂਦੀਆਂ ਹੈ ਉਸ ਹੈਲਥ ਕਾਰਡ ਤੇ ਤੇ ਉਸ ਤੋਂ ਬਾਅਦ ਇਕੋ ਕਰਵਾਈ ਜਾਂਦੀ ਹੈ ਤੇ ਇਦਾਂ ਹੈ, ਉਸ ਕਾਰਡ ਦੇ ਕਾਫੀ ਬੈਨੀਫਿਟਸ ਨੇ ਪੇਸ਼ੈਂਟਸ।
ਕਿੰਨੇ ਕੁ ਲੋਕਾਂ ਨੇ ਬਣਵਾਏ ਹੁਣ ਤੱਕ ਜੀ?
ਜਿੱਦਾਂ ਕਿ ਇੱਥੇ ਹੁਣ ਕਾਫੀ ਪੇਸ਼ੈਂਟਸ ਆਏ ਹੈ ਦਿਖਾਣ, ਪੰਜਾਹ ਤੋਂ ਸੱਠ ਤੋਂ ਉੱਤੇ ਪੇਸ਼ੈਂਟਸ ਹੋ ਗਏ ਹੈ, ਜਿਨ੍ਹਾਂ ਵਿੱਚੋਂ ਵੀਹ ਤੋਂ ਤੀਹ ਜਣਿਆਂ ਦੇ ਹੈਲਥ ਕਾਰਡ ਵੀ ਬਣਾਏ ਗਏ ਹਨ ਹੁਣ ਸਾਡੇ ਲਿਵਾਸਾ ਹਸਪੀਟਲ ਵੱਲੋਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਸਾਰੀ ਸੰਗਤ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀ ਹੈ। ਅੱਜ ਦੇ ਇਸ ਦਿਹਾੜੇ ਤੇ ਸਾਧ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਅ, ਸਮਾਜ ਦੇ ਲਈ ਸਹਿਯੋਗ ਹੈ, ਅੱਜ ਉਹਨਾਂ ਦੀ ਰਹਿਨਮਾਈ ਹੇਠ ਅੱਜ ਪ੍ਰਕਾਸ਼ ਦਿਹਾੜੇ ਨੂੰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਇੱਕ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦੇ ਤਹਿਤ ਸੈਂਕੜੇ ਮਰੀਜ਼ ਜਿਹੜੇ ਹੈ ਉਹਨਾਂ ਦਾ ਨਿਰੀਖਣ ਕੀਤਾ ਗਿਆ, ਉਹਨਾਂ ਦਾ ਚੈੱਕਅਪ ਕੀਤਾ ਗਿਆ ਔਰ ਉਹਨਾਂ ਨੂੰ ਦਵਾਈਆਂ ਵੰਡੀਆਂ ਗਈਆਂ। ਤੇ ਇਹ ਜਿਹੜਾ ਮੈਡੀਕਲ ਕੈਂਪ ਆ, ਲਿਵਾਸਾ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਸੋ ਮੈਂ ਅਹ, ਬਾਬਾ ਜੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਅਜਿਹੇ ਉਪਰਾਲੇ ਕਰਨ ਦੇ ਲਈ ਔਰ ਸਾਡੀ ਜਿੰਨੀ ਵੀ ਸਮੁੱਚੀ ਟੀਮ ਇੱਥੇ ਮੌਜੂਦ ਹੈ, ਸਾਰੀ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਦਾ ਵੀ ਬਹੁਤ ਵੱਡਾ ਬਾਬਾ ਜੀ ਦੇ ਨਾਲ ਸਹਿਯੋਗ ਹੈ, ਤਾਂ ਹੀ ਅਜਿਹੇ ਜਿਹੜੇ ਆ ਕਾਰਜ ਹੈ ਉਹ ਜਿਹੜੇ ਸੰਪੰਨ ਕੀਤੇ ਜਾ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।